ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਈਆਂ ਸੰਗਤਾਂ ਦਾ ਉਧਾਰ ਕਰਦੇ। ਇੱਕ ਵਿਦਵਾਨ ਪੰਡਤ ਰਾਮਦਾਸਪੁਰ ਆ ਗਿਆ। ਉਹ ਬ੍ਰਹਮਚਾਰੀ ਤਪਸਵੀ ਸੀ। ਕਈ ਸਾਲ ਉਹਨੇ ਤਪੱਸਿਆ ਕੀਤੀ, ਗਿਆਨ ਦੇ ਗ੍ਰੰਥ ਪੜ੍ਹੇ, ਵਿਚਾਰੀ ਸਨ। 2-3 ਦਿਨ ਰਹਿਣ ਪਿੱਛੋਂ ਇੱਕ ਦਿਨ ਉਹਨੇ ਸਤਿਗੁਰਾਂ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਨਿਹਾਲ ਹੋ ਗਿਆ। ਉਹਦੇ ਮਨ ਵਿੱਚ ਸ਼ੰਕੇ ਸਨ। ਉਹਨਾਂ ਸ਼ੰਕਿਆਂ ਨੂੰ ਦੂਰ ਕਰਨ ਵਾਸਤੇ ਮਹਾਰਾਜ ਜੀ ਦੇ ਅੱਗੇ ਸਵਾਲ ਕਰਦਾ। ਆਂਹਦਾ, ਹੇ ਮਹਾਂਪੁਰਸ਼ੋ, ਆਪ ਦੇ ਦਰਬਾਰ ਆਇਆਂ 3 ਦਿਨ ਹੋ ਗਏ ਨੇ। ਦੋਵੇਂ ਵੇਲੇ ਮੈਂ ਉਪਦੇਸ਼, ਬਾਣੀ, ਕੀਰਤਨ ਸੁਣਦਾ। ਬਾਣੀ ਸੁਣਨ ਤੇ ਮੈਨੂੰ ਸ਼ੰਕਾ ਫੁਰੀ ਹੈ, ਜੇ ਆਖੋ ਤੇ ਮੈਂ ਦੱਸਾਂ। ਮਹਾਰਾਜ ਜੀ ਆਂਹਦੇ, ਉਹ ਕਿਹੜੀ ਸ਼ੰਕਾ ਹੈ? ਸਤਿਗੁਰਾਂ ਨੇ ਪੁੱਛਿਆ ਜਦੋਂ। ਆਂਹਦਾ, ਗੁਰਬਾਣੀ ਜਿਹੜੇ ਸਿੱਖ ਪੜ੍ਹਦੇ ਨੇ, ਉਹ ਸਿੱਧ ਹੈ ਕਿ ਆਪਦਾ ਧਰਮ ਪੁਰਾਤਨ ਤੀਰਥਾਂ ਦੇ ਇਸ਼ਨਾਨ ਤੇ ਪੂਜਣ ਦਾ ਖੰਡਨ ਕਰਦਾ। ਦੱਸਦੇ ਨੇ ਕਿ ਮਨੁੱਖ ਨੂੰ ਇਹ ਤੀਰਥ ਕੁਝ ਲਾਭ ਨਹੀਂ ਦੇ ਸਕਦੇ, ਪਰ ਆਪ ਦੇ ਬਜ਼ੁਰਗ ਗੁਰੂ ਅਮਰਦਾਸ ਜੀ 22 ਵਾਰ ਗੰਗਾ ਇਸ਼ਨਾਨ ਕਰਨ ਕਿਉਂ ਗਏ? ਪੰਡਤ ਨੇ ਆਪਣਾ ਸ਼ੰਕਾ ਪ੍ਰਗਟ ਕਰ ਦਿੱਤਾ। ਸਤਿਗੁਰਾਂ ਫਰਮਾਇਆ, ਸਤਿਗੁਰੂ ਗੁਰੂ ਅਮਰਦਾਸ ਜੀ ਨੇ ਜੋ ਕਈ ਵਾਰ ਗੰਗਾ ਇਸ਼ਨਾਨ ਦਾ ਯਤਨ ਕੀਤਾ, 21 ਵਾਰ ਜਦੋਂ ਗੁਰੂ ਜੀ ਗੰਗਾ ਇਸ਼ਨਾਨ ਗਏ ਸਨ, ਉਸ ਵੇਲੇ ਆਪ ਜੀ ਨੇ ਗੁਰੂ ਧਾਰਨ ਨਹੀਂ ਸੀ ਕੀਤਾ, ਗਿਆਨਤਾ ਦੀ ਰੌਸ਼ਨੀ ਨਹੀਂ ਸੀ, ਕਿਉਂਕਿ ਗੁਰਮਤਿ ਮੰਨਦੀ ਹੈ ਰੌਸ਼ਨੀ ਤਾਂ ਪ੍ਰਾਪਤ ਹੋ ਸਕਦੀ ਜੇ ਗੁਰੂ ਮਿਲੇ, ਸਤ ਸੰਗ ਕੀਤਾ ਜਾਵੇ ਤੇ ਬਾਣੀ ਪੜ੍ਹੀ ਜਾਵੇ, ਬਾਣੀ ਉਚਾਰਨ ਕੀਤੀ ਜਾਵੇ, ਵਿਚਾਰੀ ਜਾਵੇ। ਸਤਿਗੁਰ ਜੀ ਦੀ ਆਪਣੀ ਬਾਣੀ ਹੈ, ਗੁਰ ਪ੍ਰਸਾਦੀ ਭਰਮ ਭਉ ਭਾਗੈ ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਭਰਮ ਭਉ ਭਾਗੈ ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਗਤ ਮਤ ਤਦ ਹੀ ਪਾਈ। ਹੁਣ ਸੋਚੋ, ਆਪ ਨੇ ਦੱਸਿਆ ਕਿ ਭਰਮ ਤਾਂ ਜਾਂਦਾ ਹੈ ਜੇ ਗੁਰੂ ਦੀ ਕਿਰਪਾ ਹੋਵੇ। ਗਤ ਮਤ ਸੱਚੇ ਗਿਆਨ ਦਾ ਭੇਤ ਤਾਂ ਪਾਈਦਾ ਜੇ ਗੁਰੂ ਦੇ ਬਚਨ ਪਹਿਲਾਂ ਸੁਣੀਏ।
ਜਦੋਂ ਕਿਸੇ ਪੁਰਸ਼ ਨੇ ਗੁਰੂ ਧਾਰਨ ਕੀਤਾ ਹੀ ਨਹੀਂ, ਤਾਂ ਗੁਰੂ ਦੇ ਬਚਨ ਸੁਣੇ ਨਹੀਂ, ਉਸ ਨੂੰ ਕਿਵੇਂ ਪਤਾ ਲੱਗੇ ਕਿ ਗੰਗਾ ਇਸ਼ਨਾਨ ਕਰਨਾ ਚੰਗਾ ਹੈ ਕਿ ਮਾੜਾ? ਮਹਾਰਾਜ ਜੀ ਫਰਮਾਉਂਦੇ, ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ, ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਮਲਾਰ ਮਹੱਲਾ ਤੀਜਾ। ਮਨ ਕੀ ਬਿਧ ਸਤਿਗੁਰ ਤੇ ਜਾਣੈ, ਅਨਦਿਨ ਲਾਗੈ ਸੱਚ, ਅਨਦਿਨ ਲਾਗੈ ਸੱਚ ਨਾ ਹੋਈ। ਸਤਿਗੁਰ ਜੀ ਦੇ ਜੀਵਨ ਵਿੱਚ ਆਉਂਦਾ ਹੈ ਕਿ ਜਦੋਂ ਆਪ ਨੂੰ ਪਤਾ ਲੱਗਾ ਕਿ ਆਪ ਅਜੇ ਤੱਕ ਨਿਗੁਰੇ ਹੀ ਨੇ, ਗੁਰੂ ਬਿਨਾਂ ਗਤੀ ਨਹੀਂ ਹੋ ਸਕਦੀ, ਉਸੇ ਦਿਨ ਤੋਂ ਹਿਰਦੇ ਵਿੱਚ ਗੁਰੂ ਢੂੰਡਣ ਦੀ ਲਾਲਸਾ ਲੱਗੀ ਰਹੀ। ਜਿਸ ਪੁਰਸ਼ ਨੇ ਸਾਹਿਬ ਨੂੰ ਆਖਿਆ ਵੀ ਹੇ ਪੁਰਸ਼ਾ, ਤੇਰੇ ਹੱਥੋਂ ਕੁਝ ਖਾਣਾ ਨਹੀਂ, ਤੂੰ ਤਾਂ ਨਿਗੁਰਾ। ਉਹ ਵੀ ਪੰਡਤ ਸੀ ਜੋ ਗੰਗਾ ਰੋਸ਼ਨੀ ਦੇਣ ਜੋਗੀ ਹੁੰਦੀ ਹੈ, ਇੱਕੋ ਵਾਰ ਇਸ਼ਨਾਨ ਕਰਨ ਦੇ ਸਤਿਗੁਰੂ ਨਿਗੁਰੇ ਕਿਉਂ ਰਹਿੰਦੇ? ਆਂਦਾ ਜਿਸ ਪੁਰਸ਼ ਨੇ ਸਾਹਿਬ ਨੂੰ ਆਖਿਆ ਵੀ ਹੇ ਪੁਰਸ਼ਾ, ਤੇਰੇ ਹੱਥੋਂ ਕੁਝ ਖਾਣਾ ਨਹੀਂ, ਤੂੰ ਤਾਂ ਨਿਗੁਰਾ, ਉਹ ਵੀ ਪੰਡਤ ਸੀ। ਤੇ ਜੇ ਗੰਗਾ ਰੋਸ਼ਨੀ ਦੇਣ ਜੋਗੀ ਹੁੰਦੀ, ਪਰ 21 ਵਾਰ ਇਸ਼ਨਾਨ ਕਰਨ ਦੇ ਸਤਿਗੁਰੂ ਨਿਗੁਰੇ ਕਿਉਂ ਰਹਿੰਦੇ? ਉਸ ਪੰਡਤ ਨੇ ਕਿਉਂ ਸ਼ੰਕਾ ਕੀਤੀ ਜਦੋਂ ਸਤਿਗੁਰੂ ਜੀ ਨੇ ਦੱਸ ਦਿੱਤਾ ਸੀ ਕਿ ਉਹ ਗੰਗਾ ਇਸ਼ਨਾਨ ਕਰਕੇ ਆ ਰਹੇ ਹਨ? ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਨ, ਜਹ ਜਹ ਦੇਖਾਂ ਤਹ ਤਹ ਸੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਹਿਰਦੈ ਸੱਚ ਕਰਨੀ ਸਾਰ, ਹੋਰ ਸਭ ਪਖੰਡ ਪੂਜ ਖੁਆਰ। ਫਿਰ ਪ੍ਰਭਾਤੀ ਰਾਗ ਦੇ ਵਿੱਚ ਮਹਾਰਾਜ ਜੀ ਉਚਾਰਨ ਕਰਦੇ, ਗੰਗਾ, ਜਮਨਾ, ਸੁਰਸਰੀ, ਗੋਦਾਵਰੀ, ਇਹ ਨਦੀਆਂ ਸਤਿਕਾਰਯੋਗ ਨੇ, ਕਿਉਂਕਿ ਇਹਨਾਂ ਦੇ ਨਾਲ ਅੰਨ ਪੈਦਾ ਹੁੰਦਾ, ਇਹਨਾਂ ਦੇ ਪਾਣੀ ਦਿੱਤਿਆਂ ਅੰਨ ਪੈਦਾ ਹੁੰਦਾ। ਸਾਧੂ ਸੰਤ ਇਹਨਾਂ ਦੇ ਕਿਨਾਰੇ ਬੈਠ ਕੇ ਪ੍ਰਮਾਤਮਾ ਨੂੰ ਯਾਦ ਕਰਦੇ। ਗਰਮ ਦੇਸ਼ਾਂ ਦੇ ਲੋਕ ਇਸ਼ਨਾਨ ਕਰਕੇ ਤਨ ਨੂੰ ਸੀਤਲ ਕਰਦੇ। ਜਦੋਂ ਤਨ ਸੀਤਲ ਹੋ ਜਾਂਦਾ ਹੈ, ਮਨ ਸ਼ਾਂਤ ਹੋ ਕੇ ਹਰੀ ਸਿਮਰਨ ਵਿੱਚ ਜੁੜ ਜਾਂਦਾ ਹੈ। ਤਾਂ ਹੇ ਪੰਡਤ ਜੀ, ਇਹ ਨਦੀਆਂ ਤਾਂ ਖੁਦ ਤੜਫ ਰਹੀਆਂ ਨੇ ਕਿ ਸਾਧੂ ਸੰਤ ਉਹਨਾਂ ਵਿੱਚ ਇਸ਼ਨਾਨ ਕਰਨ ਤਾਂ ਕਿ ਉਹ ਭਾਗੀਆਂ ਪਵਿੱਤਰ ਹੋਣ। ਗੰਗਾ ਜਮਨਾ ਸਰਸਰੀ ਤੇ ਕਰੇ ਉਦਮ ਧੂਰ ਸਾਧੂ ਕੀ ਤਾਈ। ਪੰਡਤ ਚੁੱਪ ਨਾ ਰਿਹਾ, ਉਹਨੇ ਸਵਾਲ ਕੀਤਾ, ਪਰ ਜਦੋਂ ਸਤਿਗੁਰੂ ਗੁਰੂ ਅਮਰਦਾਸ ਜੀ ਗੁਰੂ ਬਣ ਗਏ ਸਨ, ਸੂਰਜ ਗ੍ਰਹਿਣ ਦੇ ਸਮੇਂ ਕੁਰੂਕਸ਼ੇਤਰ ਤੇ ਗੰਗਾ ਜੀ ਕਿਉਂ ਗਏ? ਫਿਰ ਤਾਂ ਉਹਨਾਂ ਨੂੰ ਪੂਰਾ ਗਿਆਨ ਸੀ। ਸਤਿਗੁਰੂ ਜੀ ਨੇ ਸਮਝਾਇਆ, ਹੇ ਪੰਡਤ ਜੀ, ਫਿਰ ਆਪ ਪਹਿਲੇ ਦੀ ਤਰ੍ਹਾਂ ਗੰਗਾ ਇਸ਼ਨਾਨ ਕਰਨ ਨਹੀਂ ਗਏ। ਜੇ ਗੰਗਾ ਇਸ਼ਨਾਨ ਨੂੰ ਚੰਗਾ ਸਮਝਦੇ ਤਾਂ ਗੁਰੂ ਬਣਨ ਤੋਂ ਪਹਿਲਾਂ ਜਿੰਨਾ ਚਿਰ ਸਤਿਗੁਰੂ ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰਦੇ ਰਹੇ, ਹਰ ਵਰੇ ਗੰਗਾ ਜਾਇਆ ਕਰਦੇ ਸਨ। ਜਦੋਂ ਤੋਂ ਸਤਿਗੁਰ ਜੀ ਦੀ ਸ਼ਰਨ ਆਏ, ਗੰਗਾ ਨੂੰ ਭੁੱਲ ਗਏ। ਉਹਨਾਂ ਵਾਸਤੇ ਦਰਿਆ ਬਿਆਸ ਹੀ ਗੰਗਾ ਸੀ, ਜਿਹਦੇ ਜਲ ਨਾਲ ਆਪ ਇਸ਼ਨਾਨ ਕਰਕੇ ਸਤਿਗੁਰ ਜੀ ਨੂੰ ਇਸ਼ਨਾਨ ਕਰਾਇਆ ਕਰਦੇ ਸਨ। ਕੁੰਭ ਦੇ ਮੇਲੇ ਉੱਤੇ ਗੁਰਮਤਿ ਪ੍ਰਚਾਰ ਕਰਨ ਗਏ ਸਨ। ਭੁੱਲੇ ਜਗਤ ਜੀਵਾਂ ਨੂੰ ਹਉਮੈ ਅਗਿਆਨ ਦੇ ਨਾਲ ਲਾਲਚ ਦੇ ਹਨੇਰੇ ਵਿੱਚੋਂ ਬਾਹਰ ਕੱਢਣ ਵਾਸਤੇ ਉੱਥੇ ਪੁੱਜੇ ਸਨ। ਸੈਂਕੜੇ ਜੀਵਾਂ ਨੂੰ ਆਪ ਨੇ ਤਾਰਿਆ। ਵਿਦਵਾਨ ਤੇ ਸਧਾਰਨ ਪੁਰਸ਼ ਗੁਰਮਤਿ ਮੰਡਲ ਵਿੱਚ ਆਏ। ਗਿਆਨ ਦਾ ਪ੍ਰਚਾਰ ਕਰਨਾ ਚੰਗਾ। ਗੁਰੂ, ਸੰਤ, ਸਾਧੂ ਤੇ ਗੁਰਮੁਖ ਪੁਰਸ਼ ਦਾ ਧਰਮ ਹੈ ਕਿ ਜਗਤ ਨੂੰ ਰੋਸ਼ਨੀ ਬਖਸ਼ਣ। ਗੰਗਾ ਤੀਰਥ ਤੇ ਮੰਦਰ ਇਸ ਸਮੇਂ ਜਗਤ ਨੂੰ ਲੁੱਟਣ ਦੀਆਂ ਦੁਕਾਨਾਂ ਬਣ ਗਈਆਂ। ਉੱਥੇ ਜਾ ਕੇ ਮਨੁੱਖ ਮਨ ਦੀ ਸ਼ਾਂਤੀ, ਪ੍ਰਭੂ ਭਗਤੀ ਇਹਨੂੰ ਨਹੀਂ ਮਿਲਦੀ, ਸਗੋਂ ਈਰਖਾ, ਲਾਲਚ, ਹੰਕਾਰ ਆਦਿਕ ਰੋਗ ਹੋਰ ਚੰਬੜ ਜਾਂਦੇ। ਸਤਿਗੁਰਾਂ ਦਾ ਇਹ ਉਪਦੇਸ਼ ਸੁਣ ਕੇ ਪੰਡਤ ਦੇ ਸ਼ੱਕ ਦੂਰ ਹੋ ਗਏ। ਉਹਦੇ ਮਨ ਨੂੰ ਪੂਰਨ ਗਿਆਨ ਹੋ ਗਿਆ। ਉਹ ਪ੍ਰਮਾਤਮਾ ਦੀ ਸੱਚੀ ਭਗਤੀ ਦੇ ਰਾਹ ਆਪ ਤੁਰਿਆ ਤੇ ਰਹਿੰਦੀ ਉਮਰਾਂ ਉਹਨੇ ਰਾਮਦਾਸਪੁਰ ਵਿੱਚ ਬਤੀਤ ਕੀਤੀ। ਇੱਕ ਦਿਨ ਸ਼ਾਮ ਦਾ ਦੀਵਾਨ ਲੱਗਾ ਹੋਇਆ ਸੀ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਸਨ। ਉਸ ਸਮੇਂ ਭਾਈ ਤੀਰਥਾ, ਭਾਈ ਬਿਸ਼ਨ ਦਾਸ, ਨਾਨਕ ਚੰਦ, ਮਹਾਨੰਦ, ਬਿਧੀ ਚੰਦ, ਤਰਲੋਕਾ ਆਦਿਕ ਸਿੱਖ ਬੈਠੇ ਸਨ। ਇਹ ਸਾਰੇ ਗ੍ਰਸਤੀ ਦੇ ਕਾਰੋਬਾਰੀ ਸਿੱਖ ਸਨ। ਭਾਈ ਮਾਨਕ ਚੰਦ ਜੀ ਨੇ ਉੱਠ ਕੇ ਪ੍ਰਾਰਥਨਾ ਕੀਤੀ, ਹੇ ਦਾਤਾ ਜੀ, ਅਸੀਂ ਗ੍ਰਸਤੀਆਂ ਨੂੰ ਸ਼ਾਂਤੀ ਹਾਸਲ ਨਹੀਂ ਹੁੰਦੀ। ਅੱਠੇ ਪਹਿਰ ਮਰਨ ਦਾ ਤਰਾਸ ਰਹਿੰਦਾ, ਮਨ ਡੋਲਦਾ ਰਹਿੰਦਾ, ਪੰਜੇ ਚੋਰ ਆਰਾਮ ਨਹੀਂ ਕਰਨ ਦਿੰਦੇ, ਕੋਈ ਉਪਾਅ ਦੱਸੋ, ਅਸੀਂ ਵੀ ਪਰਿਵਾਰ ਸਮੇਤ ਭਵ ਸਾਗਰ ਤੋਂ ਪਾਰ ਹੋ ਜਾਈਏ। ਗੁਰੂ ਜੀ ਨੇ ਬਚਨ ਕੀਤਾ, ਗੁਰਮਤਿ ਵਿੱਚ ਗ੍ਰਸਤ ਧਰਮ ਪ੍ਰਧਾਨ ਹੈ, ਇਸ ਵਿੱਚ ਸ਼ਾਂਤੀ ਹਾਸਲ ਹੋ ਸਕਦੀ। ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਥਨ ਅਨੁਸਾਰ ਆਪਣੇ ਜੀਵਨ ਨੂੰ ਢਾਲਣ ਦਾ ਜਿਹੜਾ ਯਤਨ ਕਰਦਾ ਹੈ, ਮਹਾਰਾਜ ਜੀ ਫਰਮਾਉਂਦੇ, ਬਸੰਤ ਮਹੱਲਾ ਪਹਿਲਾ। ਜਗ ਕਉਆ ਨਾਮ ਨਹੀਂ ਚੀਤ, ਨਾਮ ਵਿਸਾਰ ਗਿਰੈ ਦੇਖ ਭੀਤ। ਮਨੁਆ ਡੋਲੈ ਚੀਤ ਅਨੀਤ, ਜਗ ਸਿਉ ਟੂਟੀ ਝੂਠ ਪਰੀਤ। ਕਾਮ ਕ੍ਰੋਧ ਬਿਖ ਬਜਰ ਭਾਰ, ਨਾਮ ਬਿਨਾ ਕੈਸੇ ਗੁਣ ਚਾਰ। ਜਾਂ ਮਹਾਰਾਜ ਜੀ ਨੇ ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਸੰਗਤਾਂ ਨੂੰ ਸਰਵਣ ਕਰਾਇਆ, ਸੰਗਤਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਨ ਕਿਸ ਤਰ੍ਹਾਂ ਸ਼ੁੱਧ ਹੋਵੇ। ਫਿਰ ਗੁਰੂ ਜੀ ਨੇ ਬਚਨ ਕੀਤਾ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨਾਲ ਪ੍ਰੇਮ ਕਰੋ, ਸ਼ਰਧਾ ਨਾਲ ਪੜ੍ਹੋ, ਵਿਚਾਰੋ। ਜਿਸ ਸ਼ਬਦ ਦਾ ਅਰਥ ਨਾ ਆਵੇ ਉਹਦਾ ਅਰਥ ਸਮਝੋ, ਮਨ ਕਰਤਾਰ ਵੱਲ ਰੱਖੋ, ਹੱਥਾਂ ਪੈਰਾਂ ਨਾਲ ਕੰਮ ਕਰੋ। ਜਿਸ ਤਰ੍ਹਾਂ ਘੋੜੇ ਨੂੰ ਮਸਾਲਾ ਦੇਵੋ, ਉਹਦੀ ਬਾਦੀ ਮਿਟ ਜਾਂਦੀ ਹੈ ਤੇ ਸੁਖਾਰ ਕੰਮ ਦਿੰਦਾ। ਇਸੇ ਤਰ੍ਹਾਂ ਮਨ ਨੂੰ ਨਾਮ ਰੂਪੀ ਮਸਾਲਾ ਦਿਓ, ਅਰਥਾਤ ਸਵਾਸ ਸਵਾਸ ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ ਦਾ ਸਿਮਰਨ ਕਰੋ। ਇਸੇ ਤਰ੍ਹਾਂ ਇਹਨਾਂ ਸਿੱਖਾਂ ਨੇ ਉਪਦੇਸ਼ ਧਾਰਨ ਕਰਕੇ ਹਜ਼ਾਰਾਂ ਸਿੱਖਾਂ ਨੂੰ ਤਾਰਿਆ। ਇੱਕ ਦਿਨ ਗੁਰੂ ਰਾਮਦਾਸ ਸਾਹਿਬ ਜੀ ਦੀਵਾਨ ਲਾ ਕੇ ਬੈਠੇ ਹੋਏ ਸਨ। ਇਹਨਾਂ ਦੇ ਤਾਏ ਦਾ ਪੁੱਤਰ ਹੈ ਭਰਾ ਸੋਢੀ ਸਾਰੀ ਮੱਲ, ਇਹ ਲਾਹੌਰੋਂ ਆਇਆ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦਾਸ ਦੇ ਪੁੱਤਰ ਦਾ ਵਿਆਹ, ਆਪ ਉੱਥੇ ਚੱਲ ਕੇ ਆਪਣੇ ਹੱਥੀਂ ਸਿਹਰਾ ਬੰਨੋ, ਇਸ ਵਿੱਚ ਸਾਡੀ ਇੱਜ਼ਤ ਵਡਿਆਈ ਵਧੇਗੀ। ਤਾਂ ਗੁਰੂ ਜੀ ਨੇ ਬਚਨ ਕੀਤਾ ਵੀ ਇੱਕ ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਉਹਨਾਂ ਨੂੰ ਠਹਿਰਨਾ ਪਵੇਗਾ, ਦੂਜਾ ਧੇਤਿਆਂ ਦੇ ਘਰ ਬੜਾ ਬੋਝ ਪਵੇਗਾ, ਕਿਉਂਕਿ ਸਾਡੇ ਨਾਲ ਬੇਅੰਤ ਸੰਗਤਾਂ ਦੀ ਭੀੜ ਹੋਣੀ ਹੈ, ਇਸ ਲਈ ਸ਼ਾਇਦ ਕੁੜਮਾਂ ਦੀ ਬਦਨਾਮੀ ਹੋਵੇ ਤਾਂ ਸਾਡਾ ਜਾਣਾ ਬਣਦਾ ਨਹੀਂ। ਇਸ ਲਈ ਸ਼ਾਇਦ ਕੁੜਮਾਂ ਦੀ ਬਦਨਾਮੀ ਨਾ ਹੋ ਜਾਵੇ ਤੇ ਸਾਡਾ ਜਾਣਾ ਬਣਦਾ ਨਹੀਂ। ਸਾਰੀ ਮੱਲ ਆਖਿਆ, ਆਪ ਆਪਣੇ ਕਿਸੇ ਸੁਪੁੱਤਰ ਨੂੰ ਭੇਜ ਦਿਓ। ਗੁਰੂ ਜੀ ਨੇ ਪਹਿਲਾਂ ਪ੍ਰਿਥੀ ਚੰਦ ਨੂੰ ਆਖਿਆ, ਉਹਨੇ ਇਨਕਾਰ ਕਰ ਦਿੱਤਾ, ਕਿਉਂਕਿ ਉਹਦੇ ਦਿਲ ਵਿੱਚ ਖਿਆਲ ਸੀ ਕਿਤੇ ਮੇਰੇ ਪਿੱਛੋਂ ਮਹਾਰਾਜ ਜੀ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਨਾ ਦੇ ਦੇਣ, ਦੂਜੇ ਧੰਨ ਵੀ ਪਿੱਛੋਂ ਹੋਰ ਨਾ ਕੋਈ ਸਾਂਭ ਲਵੇ। ਇਸ ਕਰਕੇ ਪ੍ਰਿਥੀ ਚੰਦ ਜੀ ਆਖਿਆ, ਮਹਾਰਾਜ, ਮੈਂ ਗਿਆ ਤਾਂ ਪਿੱਛੋਂ ਕੰਮ ਮੁਸ਼ਕਲ ਚਲਾ ਹੋ ਜਾਏਗਾ ਜੇ ਮੈਂ ਚਲਾ ਗਿਆ ਉੱਥੇ, ਇਸ ਲਈ ਮਹਾਦੇਵ ਜਾਂ ਅਰਜਨ ਦੇਵ ਜੀ ਨੂੰ ਘੱਲ ਦਿਓ। ਗੁਰੂ ਰਾਮਦਾਸ ਜੀ ਨੇ ਮਹਾਦੇਵ ਜੀ ਨੂੰ ਆਖਿਆ ਤਾਂ ਉਹ ਤਾਂ ਅਲਮਸਤ ਸਨ। ਉਹਨਾਂ ਆਖਿਆ, ਅਸੀਂ ਵਿਆਹ ਦੇ ਧੰਦਿਆਂ ਚੋਂ ਕੀ ਲੈਣਾ, ਮੈਨੂੰ ਤਾਂ ਘਰ ਹੀ ਵਿੱਚ ਆਨੰਦ ਹੈ, ਮੈਂ ਆਉਣ ਜਾਣ ਦਾ ਕਸ਼ਟ ਨਹੀਂ ਸਹਾਰ ਸਕਦਾ, ਕਿਉਂਕਿ ਜਿਹਾ ਸੁਖ ਚੁਬਾਰੇ ਤੇਹਾ ਬਲਖ ਨਾ ਬੁਖਾਰੇ। ਜਦੋਂ ਮਹਾਦੇਵ ਜੀ ਆਖਿਆ ਨਾ ਮੰਨਿਆ ਤਾਂ ਸਤਿਗੁਰੂ ਅਰਜਨ ਦੇਵ ਜੀ ਵੱਲ ਨਜ਼ਰ ਕਰਕੇ ਆਖਿਆ, ਆਪ ਆਪਣੇ ਤਾਏ ਦੇ ਨਾਲ ਭਰਾ ਦੇ ਵਿਆਹ ਤੇ ਜਾਓ, ਪਰ ਲੋਕ ਵਿਵਹਾਰ ਸਾਰਾ ਕਰੋ, ਇੱਕ ਮਹੀਨਾ ਇਹਨਾਂ ਦੇ ਨਾਲ ਰਹੋ, ਫਿਰ ਆਪਣੀ ਧਰਮਸ਼ਾਲਾ ਵਿੱਚ ਧਰਮ ਪ੍ਰਚਾਰ ਕਰੋ। ਜਦੋਂ ਤੱਕ ਆਪ ਨੂੰ ਚਿੱਠੀ ਨਾ ਲਿਖੀਏ, ਆਪ ਨੂੰ ਸੱਦਾ ਪੱਤਰ ਨਾ ਦੇਈਏ, ਓਨਾ ਚਿਰ ਤੁਸਾਂ ਆਉਣਾ ਨਹੀਂ। ਇਹ ਬਚਨ ਸੁਣ ਕੇ ਗੁਰੂ ਅਰਜਨ ਦੇਵ ਜੀ ਨੇ ਸੱਤ ਬਚਨ ਕਹਿ ਕੇ ਚਰਨਾਂ ਤੇ ਮੱਥਾ ਟੇਕਿਆ ਔਰ ਦਿਲ ਵਿੱਚ ਵਿਚਾਰ ਲੱਗੇ ਕਰਨ ਕਿ ਪਿਤਾ ਜੀ ਨੇ ਸੁਖਾਲਾ ਹੀ ਕੰਮ ਦੱਸਿਆ ਹੈ ਕਿ ਇੱਕ ਤਾਂ ਪਿਤਾ ਦਾ ਇਹਦੇ ਵਿੱਚ ਜਸ ਹੋਵੇਗਾ, ਦੂਜਾ ਲਾਹੌਰ ਦੀ ਸੰਗਤ ਦਾ ਦਰਸ਼ਨ ਹੋਵੇਗਾ, ਤੀਜਾ ਸੰਬੰਧੀਆਂ ਦਾ ਮੇਲ ਹੋਵੇਗਾ, ਜਿਸ ਕਰਕੇ ਉਹ ਵੀ ਭਲੇ ਪਾਸੇ ਲੱਗਣਗੇ। ਫਿਰ ਗੁਰੂ ਅਰਜਨ ਦੇਵ ਜੀ ਮਾਤਾ ਭਾਨੀ ਜੀ ਪਾਸ ਆਏ, ਪਿਤਾ ਜੀ ਦਾ ਹੁਕਮ ਸੁਣਾਇਆ। ਮਾਤਾ ਜੀ ਬਹੁਤ ਖੁਸ਼ ਹੋਏ ਅਰ ਕੁੱਛੜ ਬਿਠਾ ਕੇ ਪਿਆਰ ਦਿੱਤਾ ਔਰ ਮੁਖ ਚੁੰਮ ਕੇ ਆਖਿਆ, ਜਾਓ ਪਿਤਾ ਦਾ ਹੁਕਮ ਮੰਨੋ, ਕਿਉਂਕਿ ਹੁਕਮ ਟਹਿਲ ਵਿੱਚ ਹੀ ਸਭ ਕੁਝ ਹੈ। ਫਿਰ ਗੁਰੂ ਅਰਜਨ ਦੇਵ ਜੀ ਮਾਂ ਬਾਪ ਨੂੰ ਮੱਥਾ ਟੇਕ ਕੇ ਲਾਹੌਰ ਸਹਾਰੀ ਮੱਲ ਨਾਲ ਚਲੇ ਗਏ। ਮਾਂ ਬਾਪ ਨੂੰ ਮੱਥਾ ਟੇਕ ਕੇ ਲਾਹੌਰ ਸਹਾਰੀ ਮੱਲ ਨਾਲ ਗੁਰੂ ਅਰਜਨ ਸਾਹਿਬ ਜੀ ਚਲੇ ਗਏ। ਗੁਰੂ ਅਰਜਨ ਸਾਹਿਬ ਜੀ ਦਾ ਲਾਹੌਰ ਆਉਣਾ ਸੁਣ ਕੇ ਸੰਗਤ ਹੁੰਮ ਹੁਮਾ ਕੇ ਆ ਗਈ ਔਰ ਸ਼ਬਦ ਕੀਰਤਨ ਦਾ ਪ੍ਰਵਾਹ ਤੇ ਬਹੁਤ ਆਨੰਦ ਹੋਇਆ। ਲਾਹੌਰ ਦੇ ਹਾਕਮਾਂ ਤੱਕ ਗੁਰੂ ਅਰਜਨ ਸਾਹਿਬ ਜੀ ਦੀ ਖਬਰ ਹੋਈ ਔਰ ਦਰਸ਼ਨ ਕਰਨ ਆਏ। ਗੁਰੂ ਜੀ ਦੀ ਬਰਕਤ ਨਾਲ ਦੋਵਾਂ ਧਿਰਾਂ ਦੀ ਚੰਗੀ ਰਹਿ ਆਈ, ਜਿਸ ਕਰਕੇ ਸਹਾਰੀ ਮੱਲ ਦੀ ਲਾਹੌਰ ਵਿੱਚ ਬਹੁਤ ਸੋਭਾ ਹੋਈ। ਔਰ ਵਿਆਹ ਮਗਰੋਂ ਗੁਰੂ ਅਰਜਨ ਸਾਹਿਬ ਜੀ ਆਪਣੀ ਧਰਮਸ਼ਾਲਾ ਵਿੱਚ ਆ ਕੇ ਰਹੇ, ਜਿੱਥੇ ਰੋਜ਼ ਸਤਸੰਗ ਹੋਵੇ ਔਰ ਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਰੱਖਣਾ, ਕਿਉਂਕਿ ਉਹਨਾਂ ਦਾ ਹੁਕਮ ਸੀ ਕਿ ਜਦੋਂ ਅਸੀਂ ਚਿੱਠੀ ਘੱਲਾਂਗੇ ਤਾਂ ਆਉਣਾ। ਹੁਣ ਕਿਸ ਤਰ੍ਹਾਂ ਕਰੀਏ? ਇਹੋ ਜਿਹੀਆਂ ਸੋਚਾਂ ਸੋਚਦੇ ਖਾਣਾ ਪੀਣਾ ਸਾਰਾ ਵਿਸਾਰ ਦਿੱਤਾ। ਕਈ ਵੈਰਾਗਮਈ ਸ਼ਬਦ ਬਣਾ ਕੇ ਪੜ੍ਹਦੇ ਰਹਿਣ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹਨ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸਹਾਰੀ ਗਏ ਨੇ ਆਪਣੇ ਤਾਏ ਦੇ ਪੁੱਤਰ ਦੀ ਸ਼ਾਦੀ ਤੇ, ਸੰਗਤਾਂ ਨੂੰ ਉੱਥੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ, ਨਾਮ ਜਪਣਾ, ਵੰਡ ਛਕਣਾ, ਧਰਮ ਦੀ ਕਿਰਤ ਕਰਨੀ। ਇਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਦੀ ਸੰਗਤ ਨੂੰ ਉਪਦੇਸ਼ ਕਰਦੇ, ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ, ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।